ਸਮਾਜ ਮਹੱਲਾ ਪੰਜਵਾਂ ਜਿਤ ਘਰ ਪਿਰ ਸੁਹਾਗ ਬਣਾਇ ਤਿਤ ਕਰ ਸਕੀਏ ਮੰਗਲ ਗਾਇਆ ਅਨੰਦ ਬਨੋਦ ਤਿਤੈ ਘਰ ਸੋਹੈ ਜੋ ਤਨ ਕੰਤ ਸ਼ਿੰਗਾਰੀ ਜੀਉ ਸਾਗੁਣਵੰਤੀ ਸਾਵਡ ਭਾਗਣ ਪੁੱਤਰਵੰਤੀ ਸੀਲਵੰਤ ਸੁਹਾਗਣ ਰੂਪਵੰਤ ਸਾਸੁਗੜ ਬਚਖਣ ਜੋ ਤਨ ਕੰਤ ਪਿਆਰੀ ਜੀਉ ਅਚਾਰਵੰਤ ਸਾਈ ਪ੍ਰਧਾਨੇ ਸਭ ਸ਼ਿੰਗਾਰ ਬਣੇ ਤਿਸ ਗਿਆਨੀ ਸਾ ਕੁਲਵੰਤੀ ਸਾ ਸਬਰਾਈ ਜੋ ਪਿਰ ਕੈ ਰੰਗ ਸਵਾਰੀ ਜੀਉ ਮਹਿਮਾ ਤਿਸ ਕੀ ਕਹਿਣ ਨਾ ਜਾਏ ਜੋ ਪਿਰ ਮੇਲ ਲਈ ਅੰਗ ਲਾਏ ਥਿਰ ਸੁਹਾਗ ਵਰ ਅਗਮ ਅਗੋਚਰ ਜਨ ਨਾਨਕ ਪ੍ਰੇਮ ਸਾਧਾਰੀ ਜੀਉ ਮਾਜ ਮਹੱਲਾ 5 ਖੋਜਤ ਖੋਜਤ ਦਰਸ਼ਨ ਚਾਹੀ ਭਾਂਤ ਭਾਂਤ ਬਨ ਬਨ ਅਵਗਾਹੀ ਨਿਰਗੁਣ ਸਰਗੁਣ ਹਰ ਹਰ ਮੇਰਾ ਕੋਈ ਹੈ ਜੀਉ ਆਣ ਮਲਾਵੇ ਜੀਉ ਖਟ ਸਾਸਤ ਵਿਚਰਤ ਮੁਖ ਗਿਆਨ ਪੂਜਾ ਤਿਲਕ ਤੀਰਤ ਇਛਨਾਨਾ ਨਿਵਲੀ ਕਰਮ ਆਸਨ 84 ਇਨ ਮਹਿ ਸ਼ਾਂਤ ਨਾ ਆਵੇ ਜੀਉ ਅਨਕ ਵਰਖ ਕੀਏ ਜਪ ਤਾਪਾ ਗਮਨ ਕੀਆ ਧਰਤੀ ਪਰਮਾਤਾ ਇਕ ਖਿਨਹਿਰਦੈ ਸ਼ਾਂਤ ਨ ਆਵੇ ਜੋਗੀ ਬੋੜ ਬੋੜ ਉਠਤਾਵੇ ਜੀਉ ਕਰ ਕਿਰਪਾ ਮੋਹਿ ਸਾਧ ਮਲਾਇਆ ਮਨ ਤਨ ਸੀਤਲ ਧੀਰਜ ਪਾਇਆ ਪ੍ਰਭ ਅਬਨਾਸੀ ਬਸਿਆ ਕਟ ਭੀਤਰ ਹਰ ਮੰਗਲ ਨਾਨਕ ਗਾਵੇ ਜੀਉ ਮਾਜ ਮਹੱਲਾ ਪੰਜਵਾਂ ਪਾਰ ਬ੍ਰਹਮ ਅਪਰੰਪਰ ਦੇਵਾ ਫਗਮ ਗੂਚਰ ਅਲਾਖਿ ਅਭੇਵਾ ਦੀਨ ਦਿਆਲ ਗੋਪਾਲ ਗੋਵਿੰਦਾ ਹਰਿ ਧਿਆਵੋ ਹੋ ਗੁਰਮੁਖ ਗਾਤੀ ਜੀਉ ਗੁਰਮਖ ਮਦਸੂਦਨ ਨਿਸਤਾਰੀ ਗੁਰਮਖ ਸੰਗੀ ਕ੍ਰਿਸ਼ਨ ਮਰਾਰੀ ਦਿਆਲ ਦਮੋਦਰ ਗੁਰਮਖ ਪਾਈਐ ਹੋਰ ਤੇ ਕਿਤੈ ਨਾ ਭਾਂਤੀ ਜੀਉ ਨਿਰਹਾਰੀ ਕੇਸ਼ਵ ਨਿਰਵੈਰਾ ਕੋਟ ਜਨਾਂ ਜਾਕੇ ਪੂਜਹਿ ਪੈਰਾ ਗੁਰਮਖ ਹਿਰਦੈ ਜਾ ਕੇ ਹਰ ਹਰ ਸੋਈ ਭਗਤ ਇਕਾਂਤੀ ਜੀਉ ਅਮੋਗ ਦਰਸ਼ਨ ਬੇਅੰਤ ਅਪਾਰਾ ਵੱਡ ਸਮਰੱਥ ਸਦਾ ਦਾਤਾਰਾ ਗੁਰਮੁਖ ਨਾਮ ਜਪੀਐ ਤਿਤ ਤਰੀਐ ਗਤ ਨਾਨਕ ਵਿਰਲੀ ਜਾਤੀ ਜੀਉ ਮਾਜ ਮਹੱਲਾ ਪੰਜਵਾਂ ਕਹਿ ਆ ਕਰਨਾ ਦਿੱਤਾ ਲੈਣਾ ਗਰੀਬਾਂ ਅਨਾਥਾਂ ਤੇਰਾ ਮਾਣਾ ਸਭ ਕਿਛ ਤੂੰ ਹੈ ਤੂੰ ਹੈ ਮੇਰੇ ਪਿਆਰੇ ਤੇਰੀ ਕੁਦਰਤ ਕਉ ਬਲ ਜਾਈ ਜੀਉ ਪਾਣੇ ਉੱਜੜ ਪਾਣੇ ਰਾਹਾ ਪਾਣੇ ਹਰ ਗੁਣ ਗੁਰਮਖਾ गावा ਪਾਣੇ ਪਰਮ ਭਵੈ ਬਹੁ ਜੂਨੀ ਸਭ ਕਿਸ ਤਿਸੈ ਰਜਾਈ ਜੀਉ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਸ ਤੇਰਾ ਪਾਣਾ ਅਗੰ ਅਗੋਚਰ ਬੇਅੰਤ ਅਥਾਹਾ ਤੇਰੀ ਕੀਮਤ ਕਹਿਣ ਨਾ ਜਾਈ ਜੀਉ ਖਾਤ ਸੰਤਨ ਕੀ ਦੇਹੁ ਪਿਆਰੀ ਆਏ ਪਿਆ ਹਰ ਤੇਰੇ ਦਵਾਰੇ ਦਰਸ਼ਨ ਪੇਖਤ ਮਨ ਆਗਾਵੇ ਨਾਨਕ ਮਿਲਨ ਸੁਪਾਈ ਜੀਉ ਮਾਜ ਮਹੱਲਾ ਪੰਜਵਾਂ ਦੁਖ ਤਦੇ ਜਾ ਵਿਸਰ ਜਾਵੇ ਧੁਖ ਵਿਆਪੈ ਬਹੁ ਵਿਦ ਤਾਵੇ ਸਿਮਰਤ ਨਾਮ ਸਦਾ ਸੁਹੇਲਾ ਜਿਸ ਦੇਵੈ ਦੀਨ ਦਿਆਲਾ ਜੀਉ ਸਤਗੁਰ ਮੇਰਾ ਵੱਡ ਸਮਰੱਥਾ ਜੀਏ ਸੰਭਾਲੀ ਤਾਂ ਸਭ ਦੁੱਖ ਲੱਤਾ ਚਿੰਤਾ ਰੂਗ ਗਈ ਹਉ ਪੀੜਾ ਆਪ ਕਰੇ ਪ੍ਰਤਪਾਲਾ ਜੀਓ ਬਾਰਕ ਵਾਂਗੀ ਹਉ ਸਭ ਕਿਛ ਮੰਗਾ ਦੇਂਦੇ ਟੂਟ ਨਾਹੀ ਪ੍ਰਭ ਰੰਗਾ ਪੈਰੀ ਪੈ ਪੈ ਬਹੁਤ ਮਨਾਈਂ ਦੀਨ ਦਿਆਲ ਗੋਪਾਲਾ ਜੀਓ ਹਉ ਬਲੇ ਹਾਰੀ ਸਤਗੁਰੂ ਪੂਰੇ ਜਿਨ ਬੰਦਨ ਕਾਟੇ ਸਗਲੇ ਮੇਰੇ ਹੇਰਦਾ ਨਾਮ ਦੇ ਨਿਰਮਲ ਕੀਏ ਨਾਨਕ ਰੰਗ ਰਸਾਲਾ ਜੀਉ ਮਾਜ ਮਹੱਲਾ ਪੰਜਵਾਂ ਲਾਲ ਗੋਪਾਲ ਦਿਆਲ ਰੰਗੀਲੇ ਗਹਿਰ ਗੰਭੀਰ ਬੇਅੰਤ ਗਵਿੰਦੇ ਊਚ ਅਥਾਹ ਬੇਅੰਤ ਸੁਆਮੀ ਸਿਮਰ ਸਿਮਰ ਹਉ ਜੀਵਾ ਜੀਉ ਦੁਖ ਭੰਜਨ ਨਿਧਾਨ ਅਮੋਲੇ ਨਿਰਪਉ ਨਿਰਵੈਰ ਅਥਾਹ ਅਤੋਲੇ ਅਕਾਲ ਮੂਰਤ ਅਜੂਨੀ ਸੰਭੋ ਮਨ ਸਿਮਰਤ ਠੰਡਾ ਥੀਵਾ ਜੀਓ ਸਦਾ ਸੰਗੀ ਹਰ ਰੰਗ ਗੋਪਾਲਾ ਊਚ ਨੀਚ ਕਰੇ ਪ੍ਰਤਪਾਲਾ ਨਾਮ ਰਸਾਇਣ ਮਨ ਤ੍ਰਿਪਤਾਇਣ ਗੁਰਮੁਖ ਅੰਮ੍ਰਿਤ ਪੀਵਾ ਜੀਓ ਦੁਖ ਸੁਖ ਪਿਆਰੇ ਤੁਦ ਧਿਆਈ ਇਹ ਸਮਤ ਗੁਰੂ ਤੇ ਪਾਈ ਨਾਨਕ ਕੀ ਧਰ ਤੂੰ ਹੈ ਠਾਕੁਰ ਹਰ ਰੰਗ ਪਾਰ ਪਰੀਵਾ ਜੀਓ ਮਾਜ ਮਹੱਲਾ 5ਵਾਂ ਤਨ ਸੋ ਵੇਲਾ ਜਿਤ ਮੈਂ ਸਤਗੁਰ ਮਿਲਿਆ ਸਫਲ ਦਰਸ਼ਨ ਨੀਤਰ ਪੇਖਤ ਤਰਿਆ ਤਨ ਮੂਰਤ ਚਸੇ ਪਲ ਘੜੀਆਂ ਤਨ ਸੋ ਓਏ ਸੰਜੋਗਾ ਜੀਓ ਉਦਮ ਕਰਤ ਮਨ ਨਿਰਮਲ ਹੋਆ ਹਰ ਮਾਰਗ ਚਲਤ ਭ੍ਰਮ ਸਗਲਾ ਖੋਇਆ ਨਾਮ ਨਿਧਾਨ ਸਤਗੁਰੂ ਸੁਨਾਇਆ ਮਿਟ ਗਏ ਸਗਲੇ ਰੋਗਾ ਜੀਓ ਅੰਤਰ ਬਾਹਰ ਤੇਰੀ ਬਾਣੀ ਤੁਦ ਆਪ ਕਥੀ ਤੈ ਆਪ ਵਖਾਣੀ ਗੁਰ ਕਹਿਆ ਸਭ ਏਕੋ ਏਕੋ ਅਬਰਨਾ ਕੋਈ ਹੋਏਗਾ ਜੀਉ ਅੰਮ੍ਰਿਤ ਰਸ ਹਰ ਗੁਰ ਤੇ ਪੀਆ ਹਰ ਪਹਿਨਣ ਨਾਮ ਭੋਜਨ ਖੀਆ ਨਾਮ ਰੰਗ ਨਾਮ ਚੂਜ ਤਮਾਸ਼ੇ ਨਾਉ ਨਾਨਕ ਕੀਨੇ ਭੋਗਾ ਜੀਉ ਮਾਜ ਮਹੱਲਾ 5 ਸੰਗਲ ਸੰਤਨ ਪਹਿ ਵਸਤ ਇਕ ਮੰਗਉ ਕਰਮ ਬਿਨੰਤੀ ਮਾਨ ਤਿਆਗਉ ਵਾਰ ਵਾਰ ਜਾਇ ਲਖ ਬਰੀਆ ਦੇਹੋ ਸੰਤਨ ਕੀ ਤੂ ਰਾਜੀਓ ਤੁਮ ਦਾਤੇ ਤੁਮ ਪੁਰਖ ਬਧਾਤੇ ਤੁਮ ਸਮਰੱਥ ਸਦਾ ਸੁਖ ਦਾਤੇ ਸਭ ਕੋ ਤੁਮ ਹੀ ਤੇ ਵਰਸਾਵੇ ਅਵਸਰ ਕਰਹੁ ਹਮਾਰਾ ਪੂਰਾ ਜੀਓ ਦਰਸ਼ਨ ਤੇਰੇ ਭਵਨ ਪਨੀਤਾ ਆਤਮ ਗਰ ਬਖਮ ਤਿਨਾਹੀ ਜੀਤਾ ਤੁਮ ਦਾਤੇ ਤੁਮ ਪੁਰਖ ਬਧਾਤੇ ਤੁਦ ਜੇਵੜ ਅਵਰਨਾ ਸੂਰਾ ਜੀਓ ਹਰੇਨ ਸੰਤਨ ਕੀ ਮੇਰੇ ਮੁਖ ਲਾਗੀ ਦੁਰਮਤ ਬਿਨਸੀ ਕੁਬੁੱਧ ਅਭਾਗੀ ਸੱਚ ਕਰ ਬੈਸ ਰਹੇ ਗੁਣ ਗਾਏ ਨਾਨਕ ਬਿਨਸੀ ਕੂਰਾ ਜੀਓ ਮਾਜ ਮਹੱਲਾ ਪੰਜਵਾਂ ਵਿਸਰਨਾਹੀ ਇਹ ਵੜਦਾਤੇ ਕਰਿ ਕਿਰਪਾ ਭਗਤਨ ਸੰਗ ਰਾਤੀ ਦਿਨ ਸਰੈਣ ਜਿਉ ਤੁਧ ਧਿਆਈ ਇਹੋ ਦਾਨ ਮੋਹਿ ਕਰਨਾ ਜੀਉ ਮਾਟੀ ਅੰਦੀ ਸੁਰਤ ਸਮਾਈ ਸਭ ਕਿਸ ਦੀ ਆ ਭਲਿਆ ਜਾਈ ਆਣ ਤੇ ਬਨੋਦ ਚੋਜ ਤਮਾਸ਼ੀ ਤੁਧ ਭਾਵੈ ਸੋ ਹੋਣਾ ਜੀਉ ਜਿਸ ਦਾ ਦਿੱਤਾ ਸਭ ਕਿਸ ਲੈਣਾ ਸ਼ਕਤੀ ਹੀ ਅੰਮ੍ਰਿਤ ਭੋਜਨ ਖਾਣਾ ਸੇਜ ਸੁਖਾਲੇ ਸੀਤਲ ਪਵਨਾ ਸਹਿਜ ਕੇਲ ਰੰਗ ਕਰਨਾ ਜੀਉ ਸਾਬੁਧ ਦੀਜੈ ਜਿਤ ਵਿਸਰਹਿ ਨਾਹੀ ਸਾ ਮਤ ਦੀਜੈ ਜਿਤ ਤੁਧ ਧਿਆਈ ਸਾਸ ਸਾਸ ਤੇਰੇ ਗੁਣ ਗਾਵਾਂ ਓਟ ਨਾਨਕ ਗੁਰ ਚਰਨਾ ਜੀਉ ਮਾਜ ਮਹੱਲਾ ਪੰਜਵਾਂ ਸਿਫਤ ਸਲਾਹਨ ਤੇਰਾ ਹੁਕਮਰ ਜਾਈ ਸੋ ਗਿਆਨ ਧਿਆਨ ਜੋ ਤੁਧ ਪਾਈ ਸੋਈ ਜਪ ਜੋ ਪ੍ਰਭ ਜੀਉ ਭਾਵੇ ਭਾਣੇ ਪੂਰ ਗਿਆਨਾ ਜੀਉ ਅੰਮ੍ਰਿਤ ਨਾਮ ਤੇਰਾ ਸੋਈ ਗਾਵੇ ਜੋ ਸਾਹਿਬ ਤੇਰਾ ਮਨ ਭਾਵੇ ਤੂੰ ਸੰਤਨ ਕਾ ਸੰਤ ਤਮਾਰੀ ਸੰਤ ਸਾਹਿਬ ਮਨ ਮਾਨਾ ਜੀਉ ਤੂੰ ਸੰਤਨ ਕੀ ਕਰਹਿ ਪ੍ਰਤਪਾਲਾ ਸੰਤ ਖੇਲ ਹੈ ਤੁਮ ਸੰਗ ਗੋਪਾਲਾ ਆਪਣੇ ਸੰਤ ਤੁਧ ਖਰੇ ਪਿਆਰੇ ਤੂੰ ਸੰਤਨ ਕੇ ਪ੍ਰਾਨਾ ਜੀਓ ਓਨ ਸੰਤਨ ਕੈ ਮੇਰਾ ਮਨ ਕੁਰਬਾਨੀ ਜਿਨ ਤੂੰ ਜਾਤਾ ਜੋ ਤੁਧ ਮਨ ਭਾਨੀ ਤਿਨ ਕੈ ਸੰਗ ਸਦਾ ਸੁਖ ਪਾਇਆ ਹਰ ਰਸ ਨਾਨਕ ਤ੍ਰਿਪਤ ਅਗਾਨਾ ਜੀਓ ਮਾਜ ਮਹੱਲਾ